ਬਹੁਤ ਵਧੀਆ ਸ਼ਾਂਤਮਈ ਢੰਗ ਨਾਲ ਚੱਲ ਰਿਹਾ, ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ। ਸਾਰੇ ਪਿੰਡ ਦਾ ਸਹਿਯੋਗ ਆ, ਤਿੰਨੇ ਪੰਚਾਇਤਾਂ ਦਾ ਸਹਿਯੋਗ ਆ। ਬਾਕੀ ਜਿਹੜੀਆਂ ਕੁਛ ਘਟਨਾਵਾਂ ਦਾ ਸੀਗਾ ਤੇ ਉਹ ਸਭ ਸਾਫ਼ ਆ ਇਸ ਟਾਈਮ, ਸਭ ਮਸਲੇ ਸੋਲਵ ਹੋ ਗਏ ਵਾ। ਕੋਈ ਕਿਸੇ ਤਰ੍ਹਾਂ ਦਾ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ, ਸ਼ਾਂਤੀਮਈ ਪ੍ਰੋਗਰਾਮ ਢੰਗ ਚੱਲ ਰਿਹਾ। ਧੰਨਵਾਦ ਕਰਦੇ ਹਾਂ ਵੀ ਜਿਹਨੇ ਬਹੁਤ ਵਧੀਆ ਢੰਗ ਨਾਲ ਸਾਡਾ ਚਲਾਇਆ ਪ੍ਰੋਗਰਾਮ। ਪੁਲਿਸ ਪ੍ਰੋਟੈਕਸ਼ਨ ਪੂਰੀ ਮਿਲ ਰਹੀ ਆ, ਕਿਸੇ ਪੱਖੋਂ ਵੀ ਕੋਈ ਕਮੀ ਨਹੀਂ ਹੈ। ਬਾਕੀ ਲੀਡਰ ਸਾਰੇ ਸਾਹਿਬਾਨ ਆ ਰਹੇ ਆ, ਜਾ ਰਹੇ ਆ, ਉਹ ਠੀਕ ਆ, ਚੱਲ ਰਿਹਾ, ਸ਼ਾਂਤਮਈ ਪ੍ਰੋਗਰਾਮ ਨੇ ਚੱਲ ਰਿਹਾ ਕੋਈ।
ਵਧੀਆ ਤਰੀਕੇ ਦੇ ਨਾਲ ਮੇਲਾ ਸਾਡੇ ਪਿੰਡ ਦੇ ਵਿੱਚ ਰਾਸਲੀਲਾ ਹੋ ਰਹੀ ਆ। ਵਰਿੰਦਾਵਨ ਤੋਂ ਸੰਗਤ ਆਈ ਹੋਈ ਆ, ਰਾਸ ਪਾ ਰਹੇ ਬੜੇ ਵਧੀਆ ਤਰੀਕੇ ਨਾਲ, ਸਿਕਿਉਰਿਟੀ ਪੂਰੀ ਆ ਰਹੀ ਆ ਔਰ ਜੋ ਵੀ ਮਹਿਮਾਨ ਬੁਲਾਏ ਆ, ਰੋਜ਼ ਦੀ ਰੋਜ਼ ਹਰ ਪਾਰਟੀ ਦੇ ਮੈਂਬਰ ਆ ਰਹੇ ਆ। ਸਾਨੂੰ ਬੜਾ ਸਾਰੀ ਸੰਗਤ ਨੂੰ ਆਨੰਦ ਆ ਰਿਹਾ।
ਕੋਈ ਰੌਲਾ ਨਹੀਂ, ਕੋਈ ਕੁਝ ਨਹੀਂ।
ਨਹੀਂ, ਕੋਈ ਖੱਪ ਨਹੀਂ, ਕੋਈ ਰੌਲਾ ਨਹੀਂ, ਬੜਾ ਆਨੰਦਮਈ ਵਾਤਾਵਰਨ ਆ,
ਭਗਵਾਨ ਕ੍ਰਿਸ਼ਨ ਮਹਾਰਾਜ ਜੀ ਦੇ ਇਸ ਰਾਸ ਲੀਲਾ ਸਮਾਗਮ ਦੇ ਵਿੱਚ ਦੂਰ ਦੁਰਾਡੇ ਦੇਖ ਰਹੀਆਂ ਸੰਗਤਾਂ ਨੂੰ ਇਸ ਸਮਾਗਮ ਦੀਆਂ ਲੱਖ ਲੱਖ ਕੋਟਾਨ ਕੋਟਾਨ ਵਧਾਈਆਂ। ਜਿਸ ਕਾ ਕਾਰਜ ਤਿਨ ਹੀ ਕਿਆ ਮਾਨਸ ਕਿਆ ਵਿਚਾਰਾ ਰਾਮ। ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ ਕਾਰਜ ਨਹੀਂ ਸਵਾਰ ਸਤਿਗੁਰ ਸਰ ਸਾਖੀਐ। ਗੋਪਾਲ ਤੇਰਾ ਆਰਤਾ ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ।
ਚੱਲਣ ਲੱਗੇ ਬਸ।
ਜਦੋਂ ਅਸੀਂ ਪ੍ਰਭੂ ਦੀ ਭਗਤੀ ਦੇ ਵਿੱਚ ਲੀਨ ਹੋਣ ਦੇ ਬਾਰੇ ਸੋਚਦੇ ਹਾਂ ਤੇ ਸਾਡਾ ਪਹਿਲਾ ਕਦਮ ਉਹਦੇ ਵੱਲ ਜਿਹੜੇ ਅਸੀਂ ਵਧਣਾ ਸ਼ੁਰੂ ਹੁੰਦੇ ਹਾਂ ਤੇ ਪ੍ਰਮਾਤਮਾ ਆਪਣੇ ਕਾਰਜ ਆਪ ਹੀ ਕਰਵਾ ਲੈਂਦਾ ਆਪਣੇ ਭਗਤ ਨਾਲ। ਹਰ ਆਪਣੀ ਵਡਿਆਈ ਭਾਵ ਦੀ ਜਨ ਕਾ ਜੈਕਾਰ ਕਰਾਈ। ਪ੍ਰਮਾਤਮਾ ਨੂੰ ਉਸ ਪ੍ਰਮਾਤਮਾ ਦੇ ਇਹਨਾਂ ਜੋ ਆਪਣੇ ਭੇਜੇ ਹੋਏ ਹਨ, ਉਹ ਆਪਣੇ ਪ੍ਰਮਾਤਮਾ ਨੇ ਆਪਣੇ ਸਰੂਪ ਬਣਾ ਕੇ, ਚਾਹੇ ਭਗਵਾਨ ਰਾਮਚੰਦਰ ਜੀ ਆ, ਭਗਵਾਨ ਕ੍ਰਿਸ਼ਨ ਮਹਾਰਾਜ ਜੀ ਆ, ਚਾਹੇ ਗੁਰੂ ਨਾਨਕ ਦੇਵ ਮਹਾਰਾਜ ਆ, ਜਿਨ੍ਹਾਂ ਨੇ ਆਪੋ ਆਪਣੇ ਸਮੇਂ ਇਸ ਧਰਤੀ ਨੂੰ ਪਾਪ ਮੁਕਤ ਕਰਨ ਵਾਸਤੇ ਜਦੋਂ ਅਸੀਂ ਉਹਨਾਂ ਮਹਾਂਪੁਰਸ਼ਾਂ ਦਾ ਸਮਾਗਮ ਕਰਵਾਉਂਦੇ ਆ ਤਾਂ ਉਹ ਆਪਣੇ ਕਾਰਜ ਆਪਣੇ ਆਪ ਹੀ ਕਰਵਾ ਲੈਂਦੇ ਆ। ਤੇ ਬਾਕੀ ਉੱਠ ਗਈ ਸਭਾ ਮਲੇਸ਼ ਕੀ ਕਰ ਕੂੜਾ ਪਾਸਾਰ, ਡੰਕਾ ਵਾਜੇ ਫਤਿਹ ਕਾ ਨੇਕ ਕਲੰਕ ਅਵਤਾਰ। ਇਹ ਇਸ ਵਿੱਚ ਕੀ ਆ, ਜਿਹੜੇ ਝੂਠ ਆ ਉਹ ਲੰਬਾ ਸਮਾਂ ਨਹੀਂ ਚੱਲਦਾ, ਕੂੜ ਦਾ ਪਸਾਰ ਲੰਬਾ ਸਿਰ ਨਹੀਂ ਚੱਲ ਸਕਦਾ, ਲੰਬਾ ਸਮਾਂ ਨਹੀਂ ਚੱਲ ਸਕਦਾ। ਸੋ ਇਸ ਕਰਕੇ ਪ੍ਰਭਾਵ ਭਗਵਾਨ ਦਾ ਕਾਰਜ ਆਪ ਹੀ ਕਰ ਰਿਹਾ। ਬਸ ਇੱਕ ਸਾਡੀ ਤਾਂ ਵਡਿਆਈ ਸਾਡੀ ਮੁਫਤ ਵਿੱਚ ਹੀ ਆ। ਅੱਛਾ ਜੀ।
ਬਹੁਤ ਵਾਤਾਵਰਨ ਆ।
ਰਾਸ ਲੀਲਾ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਬੜਾ ਸ਼ਾਂਤਮਈ ਢੰਗ ਨਾਲ ਪ੍ਰੋਗਰਾਮ ਚੱਲ ਰਿਹਾ ਆ। ਅਸੀਂ ਸਭ ਸੰਗਤਾਂ ਦਾ ਧੰਨਵਾਦ ਕਰਦੇ। ਜੈ ਸ਼੍ਰੀ ਰਾਧੇ।